ਵੈਬ ਸੀਰੀਜ਼ ਆ ਰਹੀ ਹੈ, ਅੰਮ੍ਰਿਤਸਰ ਪਹੁੰਚੇ, ਕੀ ਕਹਿਣਾ ਚਾਹੋਗੇ?
ਸੋ ਬਹੁਤ ਵਧੀਆ ਲੱਗ ਰਿਹਾ ਜੀ। ਠੀਕ ਆ, ਪਹਿਲਾਂ ਤੁਹਾਡਾ ਸਾਰੇ ਚੈਨਲ ਦਾ thank you ਇੱਥੇ ਆਉਣ ਲਈ। ਬਸ ਆਹੀ ਆ, ਧੰਨਵਾਦ ਹੀ ਹੈ ਜੀ।
ਜਿਹੜੀ ਵੈਬ ਸੀਰੀਜ਼ ਹੈ, ਕਿੱਥੇ ਕਿੱਥੇ ਸ਼ੂਟ ਹੋਈ ਹੈ, ਕੀ ਕੀ ਇਹਦੇ ਚ ਖਾਸ ਹੈ?
ਵੈਬ ਸੀਰੀਜ਼ ਵੀਰੇ ਆਪਣੀ ਪਚਾਨਵੇਂ ਕੁ ਪਰਸੈਂਟ ਕੈਨੇਡਾ ਦੇ ਵਿੱਚ ਹੀ ਸ਼ੂਟ ਹੋਈ ਆ। ਇਹ ਉੱਥੋਂ ਦੀ ਇੱਕ ਸਟੂਡੈਂਟ ਲਾਈਫ ਆ, ਉਹਨੂੰ ਦਰਸਾਉਂਦੀ ਆ ਵੀ ਕੀ ਕੀ ਹੁੰਦਾ, ਉਹਨਾਂ ਦਾ ਕੀ ਕੀ ਸਟਰਗਲ ਆ। ਠੀਕ ਆ, ਪੰਜ ਕੁ ਪਰਸੈਂਟ ਇਹਦਾ ਸ਼ੂਟ ਇੰਡੀਆ ਦਾ ਵਾ ਜੀ।
ਸਰ, ਇਹਦੇ ਚ ਥੀਮ ਕੀ ਹੈਗਾ main?
Main sir student life ਨੂੰ ਕਵਰ ਕੀਤਾ ਆਪਾਂ, ਉਹਨਾਂ ਦੇ ਹਰਡਲਸ ਸਾਰੀ ਕੱਲੀ ਕੱਲੀ। ਮਤਲਬ ਚਲੋ ਇੱਕ ਤਾਂ ਆਪਾਂ ਚੰਗੀ ਲਾਈਫ ਫਿਲਮਾਂ ਦੇ ਵਿੱਚ ਦੇਖਦੇ ਆ ਨਾ ਬਾਹਰਲੇ ਮੁਲਕਾਂ ਦੀ ਹੈ ਨਾ, ਇਹਦੇ ਵਿੱਚ ਥੋੜ੍ਹਾ ਕੁ ਅੰਦਰ ਜਾ ਕੇ ਦਿਖਾਇਆ ਕਿ ਵਾਕਈ ਉਹਨਾਂ ਦੀ ਇਮੋਸ਼ਨਸ, ਉਹ ਅੰਦਰੋਂ ਜਦੋਂ ਕਿਸੇ ਨਾ ਕਿਸੇ ਪ੍ਰੋਬਲਮ ਨੂੰ ਫੇਸ ਕਰਦੇ ਆ ਤਾਂ ਅੰਦਰੋਂ ਕੀ ਨਿਕਲਦਾ, ਉੱਥੇ ਤੱਕ ਆਪਾਂ ਚੀਜ਼ ਕਵਰ ਕੀਤੀ ਹੋਈ ਹੈ ਜੀ।
ਸਰ, ਤੁਹਾਡਾ ਇਹਦੇ ਚ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਇਆ ਤੁਸੀਂ?
ਸਰ ਮੈਂ ਜੀ ਉਹਨੂੰ ਲਿਖਿਆ, ਡਾਇਰੈਕਟ ਕੀਤਾ, ਇਹ ਚੈੱਕ ਵੀ ਕੀਤਾ, ਇਹਦਾ ਕੈਮਰਾ ਵੀ ਆਪਰੇਟ ਕੀਤਾ, ਐਡੀਟਿੰਗ, ਇਹਦੀ ਕਲਰਿੰਗ, ਸਾਰਾ ਕੁਛ ਹੀ ਲਾ ਲਓ ਜੀ, ਸਾਰਾ ਕੁਛ ਹੀ ਆਪਾਂ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਇਹ ਸਰ ਨੌ ਅਪ੍ਰੈਲ ਨੂੰ ਰਿਲੀਜ਼ ਹੋ ਗਿਆ ਜੀ। ਇਹ YouTube 'ਤੇ ਪਈ ਆ। ਸੱਤ ਐਪੀਸੋਡ ਆ ਜੀ ਇਹਦੇ, ਪੰਤਾਲੀ ਤੋਂ ਪਚਵੰਜਾ ਮਿੰਟ ਦਾ ਐਪੀਸੋਡ ਹੈ ਜੀ ਇਹਦਾ।
ਇਸ ਤੋਂ ਪਹਿਲੇ ਵੀ ਸਰ ਤੁਸੀਂ ਕੋਈ ਵਰਕ ਵਗੈਰਾ, ਕੋਈ ਫਿਲਮਾਂ ਵਗੈਰਾ?
ਇਹ ਮੇਰਾ ਪਹਿਲਾ ਵਾ ਜੀ, ਇਹ ਪਹਿਲਾ ਕੰਮ ਹੈ ਜੀ ਮੇਰਾ।
ਲੋਕ ਤੁਹਾਨੂੰ
ਤੇ ਇਹਦੇ 'ਚ ਖਾਸ ਜਿਹੜਾ ਕੀ ਸਟੂਡੈਂਟ ਦਾ ਜਿਹੜਾ ਇੱਥੋਂ ਆਪਣੇ ਇੰਡੀਆ 'ਚੋਂ, ਪੰਜਾਬ ਤੋਂ ਜਿਹੜੇ ਲੋਕ ਬੱਚੇ, ਨੌਜਵਾਨ ਬੱਚੇ ਜਿਹੜੇ ਪੜ੍ਹ ਕੇ ਬਾਹਰ ਜਾ ਰਹੇ ਆ, ਉੱਧਰ ਜਾ ਕੇ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਫੇਸ ਕਰਨਾ ਪੈਂਦਾ ਮੁਸ਼ਕਲਾਂ ਨੂੰ, ਉਹ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੀ ਜਿਹੜੇ ਨੌਜਵਾਨ ਪੰਜਾਬ ਦੇ
ਹਾਂਜੀ ਹਾਂਜੀ ਬਹੁਤ ਸਾਰੀਆਂ ਤਾਂ ਚੀਜ਼ਾਂ ਜੀ, ਹਾਂਜੀ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸੀਰੀਜ਼ 'ਚ ਦੇਖਣ ਨੂੰ ਹੀ ਮਿਲਣਗੀਆਂ, ਪਰ ਮੇਰੇ ਅਕੋਰਡਿੰਗ ਜਿਹੜੀ ਮੈਨੂੰ ਇੱਕ ਮੇਨ ਚੀਜ਼ ਲੱਗਦੀ ਹੁੰਦੀ ਆ, ਉਹ ਸਾਡੇ ਹੁੰਦਾ ਦਰਦ, ਸਾਡਾ ਇਮੋਸ਼ਨ, ਕਿ ਬਾਹਰਲੀ ਕੰਟਰੀ 'ਚ ਬੈਠੇ ਅਸੀਂ ਆਪਣੀ ਫੀਲਿੰਗ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ।
ਜ਼ਿਆਦਾ ਕਰੇਜ ਆ?
ਦੇਖੋ ਤੁਸੀਂ ਵੀ ਮਿਹਨਤ ਕਰਦੇ ਹੋ, ਸਟਰਗਲ ਹੈਗਾ, ਸਟਰਗਲ ਇੱਥੇ ਵੀ ਆ, ਪਰ ਉਹ ਇੱਕ ਬੰਦਾ ਸਾਨੂੰ ਕੋਲ ਚਾਹੀਦਾ ਹੁੰਦਾ ਯਾਰ, ਜਿਹੜਾ ਮੇਰੀ ਅੰਦਰਲੀ ਗੱਲ ਸੁਣੇ, ਜਾਂ ਮੇਰਾ ਮਾਂ ਜਾਂ ਪਿਓ ਜਾਂ ਕੋਈ ਕੋਈ ਵੀ ਇੱਕ ਬੰਦੇ ਦੀ ਸਾਨੂੰ ਲੋੜ ਹੁੰਦੀ ਆ। ਉਹ ਸਭ ਤੋਂ ਵੱਡੀ ਚੀਜ਼ ਆ ਜਿਹੜਾ ਇੱਕ ਅਠਾਰਾਂ ਉੱਨੀ ਸਾਲ ਦਾ ਜਵਾਕ ਫੇਸ ਕਰਦਾ ਉੱਥੇ, ਅਤੇ ਸ਼ਾਇਦ ਉਹ ਚੀਜ਼ ਕਰਕੇ ਉਹਨੂੰ ਕਿਤੇ ਨਾ ਕਿਤੇ ਨਹੀਂ ਚੀਜ਼ ਨਹੀਂ ਮਿਲਦੀ, ਉਹਦੇ ਕਰਕੇ ਸ਼ਾਇਦ ਉਹ ਡਿਪਰੈਸ਼ਨ 'ਚ ਜਾਂਦਾ, ਸੁਸਾਈਡ ਕਰਦਾ, ਜਾਂ ਕਹਿ ਦਈਏ ਕਿ ਆਪਾਂ ਨਸ਼ਾ ਕਰਨ ਲੱਗ ਜਾਂਦਾ, ਜਾਂ ਕੁੜੀਆਂ ਇਹੋ ਜਿਹੇ ਕੰਮ ਕਰਨ ਲੱਗ ਜਾਂਦੀਆਂ ਕਿ ਜਿਨ੍ਹਾਂ ਬਾਰੇ ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਹੁੰਦਾ।
ਜਿਹੜੀ ਗਰਲਸ ਦੀ ਲਾਈਫ ਵਿੱਚ ਦਿਖਾਈ ਗਈ ਹੈ ਵੀ ਕਿਸ ਤਰ੍ਹਾਂ ਜਾ ਕੇ ਉੱਧਰ ਜਿਹੜਾ ਉਹਨਾਂ ਨੂੰ ਗਰਲਸ ਨੂੰ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈਗਾ, ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ।
ਦਿਖਾਇਆ ਸਰ, ਸਭ ਦਿਖਾਇਆ ਜੀ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਜਿਹੜੀਆਂ ਕੁੜੀਆਂ ਵਾ ਨਾ, ਤਾਂ ਮੈਂ ਸਲੂਟ ਹੀ ਕਰਦਾ ਹੁੰਦਾ ਕਿ ਇਹਨਾਂ ਲਈ ਤਾਂ ਇੰਡੀਆ ਦੇ ਵਿੱਚ ਵੀ ਕੰਮ ਕਰਨਾ ਔਖਾ ਵਾ ਘਰੋਂ ਬਾਹਰ ਨਿਕਲ ਕੇ, ਤਾਂ ਫਿਰ ਕੈਨੇਡਾ ਜਾ ਕੇ ਤਾਂ ਸੋਚੋ ਕਿੰਨਾ ਔਖਾ ਹੋਊਗਾ। ਅਤੇ ਜੇ ਉਹ ਲੜਦੀਆਂ, ਉਹਨਾਂ ਦੇ ਜਜ਼ਬੇ ਨੂੰ ਸਲਾਮ ਵੀ ਆ। ਅਤੇ ਇਹਦੇ ਵਿੱਚ ਤੁਸੀਂ ਦੇਖੋਗੇ, ਇਹ ਇੱਕ ਤੁਹਾਨੂੰ ਸਟੋਰੀ ਦੱਸਦਾ।
ਮੈਨੂੰ ਕੁਛ ਕੁ ਦਿਨ ਪਹਿਲਾਂ ਇੰਸਟਾ 'ਤੇ ਮੈਸੇਜ ਆਇਆ ਇੱਕ ਕੁੜੀ ਦਾ, ਅਤੇ ਉਹਨੇ ਮੈਨੂੰ ਇੰਨੀ ਗੱਲ ਪਹਿਲਾਂ ਤਾਂ ਬਲੈਸਿੰਗ ਦਿੱਤੀਆਂ, ਕਹਿੰਦੀ ਵੀਰੇ ਵੀ ਤੁਹਾਡਾ ਬਹੁਤ ਬਹੁਤ thank you, ਤੁਸੀਂ ਆਹ ਚੀਜ਼ ਬਣਾਈ, ਠੀਕ ਆ। ਫਿਰ ਉਹਨੇ ਮੈਨੂੰ ਇੰਨੀ ਗੱਲ ਕਹੀ ਕਿ ਮੈਂ ਸਤੰਬਰ ਦੇ ਵਿੱਚ ਬਾਹਰ ਜਾ ਰਹੀ ਹਾਂ। ਕਹਿੰਦੀ ਮੈਂ ਹੁਣ ਇਹਨੂੰ, ਕਹਿੰਦੀ ਕੈਨੇਡਾ ਨੂੰ ਲੈ ਕੇ ਮੇਰੀ ਦਿਮਾਗ ਦੇ ਵਿੱਚ ਇਮੇਜ ਹੋਰ ਸੀ, ਕਹਿੰਦੀ ਹੁਣ ਆਈਡੀਆ ਹੋ ਗਿਆ ਕਿ ਮੈਂ ਚੱਲੀ ਕਿੱਥੇ ਹਾਂ। ਸੋ ਤੁਸੀਂ ਆਪ ਹੀ ਗੈਸ ਲਾ ਸਕਦੇ ਹੋ ਕਿ ਫਾਇਦਾ ਕੀ ਹੋ ਰਿਹਾ ਵਾ, ਕਿ ਇੱਕ ਨਾ ਕਲੀਅਰ ਕਲੀਅਰੈਂਸ ਹੋ ਰਹੀ ਆ, ਕਿ ਕਿਉਂਕਿ ਮੇਰੇ ਖੁਦ ਜਦੋਂ ਮੈਂ ਕੈਨੇਡਾ ਗਿਆ, ਖੁਦ ਮੈਨੂੰ ਆਇਆ ਸੀਗਾ ਵੀ ਕੈਨੇਡਾ ਦਾ ਸਿਰਾ, ਉੱਥੇ ਐਂ ਕਰੂ ਜਿਉਂ ਕਰੂ, ਯਾਰ ਬਦਲ ਜਾਂਦਾ ਜੀ ਸਾਰਾ।
ਤੇ ਯੂਥ ਨੂੰ ਹੁਣ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜਾ ਖਾਸ ਯੂਥ ਵਾਸਤੇ?
ਯੂਥ ਨੂੰ ਮੈਂ ਇਹ ਚੀਜ਼ ਕਹੂੰਗਾ ਜੀ, ਕੋਈ ਵੀ ਕੰਟਰੀ ਮਾੜੀ ਨਹੀਂ ਗੀ, ਜਿੱਥੇ ਵੀ ਜਾਣਾ ਜਾਓ, ਠੀਕ ਆ, ਪਰ ਅੰਦਰੋਂ ਆਪਣੇ ਆਪ ਨੂੰ ਲੱਭ ਕੇ ਜਾਓ ਕਿ ਤੁਹਾਡੀ ਕਾਬਲੀਅਤ ਕੀ ਆ, ਤੁਹਾਡਾ ਪੈਸ਼ਨ ਕੀ ਆ। ਸਿਰਫ ਪੀ ਆਰ ਲੈਣ ਲਈ ਜਾਂ ਦਿਹਾੜੀਆਂ ਕਰਨ ਲਈ ਬਾਹਰ ਜਾਣਾ ਵਰਥ it ਹੈ ਨਹੀਂ। ਤੁਸੀਂ ਸੋਚੋ ਕਿ ਇੱਕ ਪੀ ਆਰ ਕਰਕੇ ਦਿਹਾੜੀ ਤਾਂ ਤੁਸੀਂ ਪੀ ਆਰ ਲੈ ਕੇ ਵੀ ਲਾਉਣੀ ਆ, ਪਰ ਉਹ ਪੀ ਆਰ ਲੈਣ ਲਈ ਤੁਸੀਂ ਪੱਚੀ ਤੀਹ ਲੱਖ ਰੁਪਇਆ ਲਾ ਰਹੇ ਹੋ। ਸੋ ਕਿਤੇ ਨਾ ਕਿਤੇ ਉਹ ਚੀਜ਼ ਹੁੰਦੀ ਆ ਕਿ ਵੀ ਗਲਤ ਆ।